ਸਾਲਾਂ ਬਾਅਦ ਸੁਣੀ ਗਈ ਸੜਕ ਦੀ ਜਿਹੜੀ ਕਹਾਣੀ ਹੈ, ਉਹ ਇਸ ਤਰ੍ਹਾਂ ਹੈ ਕਿ ਫਿਰੋਜ਼ਪੁਰ ਮੱਲਾਂਵਾਲਾ ਰੋਡ ਦੇ ਉੱਪਰ ਜਿਹੜੀ ਸੜਕ ਹੈ, ਉਹ ਕਈ ਸਾਲਾਂ ਬਾਅਦ ਜਿਹੜੀ ਉਹਦੀ ਸੁਣਵਾਈ ਹੋਈ ਹੈ ਔਰ ਰੋਡ ਨੂੰ ਵੱਡਾ ਕਰਕੇ ਇੱਥੋਂ ਬਣਾਇਆ ਜਾ ਰਿਹਾ ਹੈ। ਕਈ ਫਿਰੋਜ਼ਪੁਰ ਤੋਂ ਮੱਲਾਂ ਵਾਲੇ ਰੋਡ ਤੱਕਰ ਕਈ ਜਗ੍ਹਾ ਤੋਂ ਇਹ ਰੋਡ ਖਰਾਬ ਔਰ ਕਈ ਜਗ੍ਹਾ ਤੋਂ ਇਹ ਬਣ ਵੀ ਚੁੱਕੀ ਹੈ, ਪਰ ਇਹ ਹਾਦਸਿਆਂ ਦਾ ਕਾਰਨ ਬਣਦੀ ਨਜ਼ਰ ਆ ਰਹੀ ਹੈ। ਪਹਿਲੇ ਅਸੀਂ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਵਾਂਗੇ ਕਿ ਰੋਡ ਦੇਖੋ, ਰੋਡ ਦੇ ਵਿਚਕਾਰ ਤੁਸੀਂ ਦੇਖੋ ਪਿੱਛੋਂ ਜਿਹੜੀ ਇਹ ਇਹ ਰੋਡ ਆ ਜਿਹੜੀ ਫਿਰੋਜ਼ਪੁਰ ਤੋਂ ਮੱਲਾਂ ਵਾਲੇ ਪਾਸੇ ਜਾ ਰਹੀ ਹੈ ਔਰ ਇਹ ਰੋਡ ਦੇ ਉੱਪਰ ਆ ਜਿਹੜਾ ਇੱਕ ਟੋਟਾ ਹੈ, ਇੱਥੇ ਜਿਹੜਾ ਉਹ ਕਟੋਰਾ ਪਿੰਡ ਤੋਂ ਥੋੜਾ ਜਿਹਾ ਆਪਾਂ ਅੱਗੇ ਆਵਾਂਗੇ ਤੇ ਉੱਥੇ ਛੱਡ ਦਿੱਤਾ ਗਿਆ ਹੈ। ਔਰ ਇੱਕ ਇਹ ਪਾਣੀ ਦੀ ਨਿਕਾਸੀ ਵਾਸਤੇ ਇੱਕ ਨਾਲਾ ਬਣਾਇਆ ਗਿਆ ਜਿੱਥੋਂ ਪਾਣੀ ਦੀ ਨਿਕਾਸੀ ਹੋਣੀ ਹੈ ਪਿੰਡ ਦੇ, ਪਰ ਇਹ ਜਿਹੜਾ ਹੈਗਾ ਹਾਦਸਿਆਂ ਦਾ ਕਾਰਨ ਜਿਹੜਾ ਉਹ ਬਣਦਾ ਨਜ਼ਰ ਆ ਰਿਹਾ। ਇਹ ਰਾਤ ਵੀ ਜਿਹੜਾ ਇੱਥੇ ਇੱਕ ਹਾਦਸਾ ਹੋਇਆ ਔਰ ਦੋ ਮੀਆਂ ਬੀਵੀ ਮੋਟਰਸਾਈਕਲ ਤੇ ਆ ਰਹੇ ਸੀਗੇ ਔਰ ਉਹ ਉਹਨਾਂ ਨੂੰ ਸੱਟਾਂ ਵੱਜੀਆਂ ਔਰ ਨਜ਼ਦੀਕੀ ਨਿੱਜੀ ਹਸਪਤਾਲ ਦੇ ਵਿੱਚ ਉਹ ਇਸ ਟਾਈਮ ਜੇਰੇ ਇਲਾਜ ਨੇ। ਤੁਸੀਂ ਪਹਿਲਾਂ ਨਾਲੇ ਦੀਆਂ ਤਸਵੀਰਾਂ ਦੇਖ ਲਓ। ਇਹ ਨਾਲਾ ਹੈ ਜਿਹੜਾ ਕਿ ਪਾਣੀ ਦੀ ਨਿਕਾਸੀ ਵਾਸਤੇ ਹੈ ਔਰ ਇੱਥੇ ਢੇਰ ਲਾਇਆ ਗਿਆ, ਇੰਨਾ ਟੋਟਾ ਜਿਹੜਾ ਉਹ ਛੱਡ ਦਿੱਤਾ ਗਿਆ। ਉਧਰੋਂ ਰੋਡ ਜਿਹੜੀ ਹੈ ਉਹ ਮੱਲਾਂ ਵਾਲੇ ਤੋਂ ਫਿਰੋਜ਼ਪੁਰ ਨੂੰ ਆ ਰਹੀ ਹੈ, ਜਿਹੜੀ ਆਪਾਂ ਤਸਵੀਰਾਂ 'ਚ ਦੇਖ ਰਹੇ ਹਾਂ, ਔਰ ਇੱਥੇ ਢੋ- ਢੇਰ ਲਾਇਆ ਗਿਆ। ਅੱਗੋਂ ਲਾਈਟਾਂ ਵੀ ਪੈਣੀਆਂ, ਸਾਰਾ ਕੁਝ ਹੋਣਾ। ਮੋਟਰਸਾਈਕਲ ਤੇ ਮੀਆਂ ਬੀਬੀ ਆ ਰਹੇ ਸੀ ਔਰ ਉਹਨਾਂ ਦਾ ਇੱਥੇ ਲਾਈਟਾਂ ਪੈਣ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਾ ਤੇ ਐਕਸੀਡੈਂਟ ਹੋ ਗਿਆ। ਆ ਰਿਹਾ ਮੋਟਰਸਾਈਕਲ ਦਾ ਡਿੱਗਿਆ ਹੋਇਆ ਸਮਾਨ, ਜਿਹੜਾ ਕਿ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ। ਇਹ ਮੋਟਰਸਾਈਕਲ ਦਾ ਸਮਾਨ ਹੈ ਜਿਹੜਾ ਕਿ ਤਸਵੀਰਾਂ ਰਾਹੀਂ ਤੁਸੀਂ ਦੇਖ ਰਹੇ ਹੋ। ਰਾਤ ਇੱਥੇ ਐਕਸੀਡੈਂਟ ਹੋਇਆ, ਉਹਨਾਂ ਨੂੰ ਪਤਾ ਨਹੀਂ ਲੱਗਾ ਔਰ ਬੁਰੀ ਤਰ੍ਹਾਂ ਜਿਹੜਾ ਉਹ ਐਕਸੀਡੈਂਟ ਹੋਇਆ। ਅਹ ਜਿਹੜਾ ਹਸਬੰਡ ਸੀਗੇ, ਉਹਨਾਂ ਦਾ ਜਿਹੜਾ ਮੋਢਾ ਉਹ ਲਹਿ ਚੁੱਕਾ ਹੋਇਆ ਔਰ ਜਿਹੜੀ ਉਹਨਾਂ ਦੀ ਵਾਈਫ ਹੈ, ਜਿਹੜੀ ਲੇਡੀ ਸੀਗੀ, ਉਹ ਇਸ ਟਾਈਮ ਇੱਥੇ ਨੇੜੇ ਹੀ ਹਸਪਤਾਲ ਦੇ ਵਿੱਚ ਐਡਮਿਟ ਹੈ। ਪਿੰਡ ਦੇ ਹੀ ਅਹ, ਆਪਣੇ ਨਾਲ ਇੱਕ ਮੌਜੂਦ ਨੇ ਬਾਬਾ ਜੀ, ਇਹਨਾਂ ਨੂੰ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ?
ਬਲਵੀਰ ਸਿੰਘ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਕਟੋਰੇ ਦੇ।
ਅੱਛਾ, ਆਹ ਜਿਹੜੀ ਰੋਡ ਬਣੀ ਹੈ, ਇਹ ਆਹ ਹਿੱਸਾ ਕਿਉਂ ਛੱਡਿਆ ਗਿਆ ਹੈ?
ਇਹ ਜੀ ਛੱਡਿਆ ਗਿਆ ਜੀ ਪਾਣੀ ਦੀ ਤੇ ਇਸ ਕਰਕੇ ਹਰਫਕਿਆਂ ਦਾ ਨਿਕਾਸ ਜਿਹੜਾ ਪਾਣੀ ਦਾ, ਗੰਦਾ ਪਾਣੀ ਜਿਹੜਾ ਪਿੰਡ ਵਾਲਾ, ਇਹ ਇੱਥੇ ਗੈਪ ਛੱਡਿਆ ਗਿਆ ਹੈ। ਉਹਨਾਂ ਸੇਮ ਨਾਲੇ 'ਚ ਪਾਣੀ ਜਾਂਦਾ ਪਾਇਆ ਹੈ, ਉਹਨਾਂ ਵਿੱਚ ਛੱਡ ਦਿੱਤਾ, ਇਹ ਟੋਟਾ ਛੱਡਿਆ ਗਿਆ ਹੈ। ਇੱਥੇ ਜਿਹੜਾ ਪੱਥਰ ਹੈ ਸਾਰਾ ਹਾਦਸਿਆਂ ਦਾ ਨੁਕਸਾਨ ਦਾ ਘਰ ਹੈ, ਬਹੁਤ ਜ਼ਿਆਦਾ ਛੱਡਿਆ ਗਿਆ ਹੈ। ਇਹ ਛੱਡਣਾ ਚਾਹੀਦਾ ਨਹੀਂ। ਇਹ ਸੜਕ ਦੀ ਸੁਣਵਾਈ ਬਹੁਤ ਚਿਰ ਬਾਅਦ ਹੋਈ ਆ, ਜੇ ਹੋਈ ਆ ਤੇ ਬਹੁਤ ਨੁਕਸਾਨ ਦਾ ਘਰ ਇੱਥੇ ਬਣਾ ਦਿੱਤਾ ਹੈ ਬਹੁਤ ਜ਼ਿਆਦਾ। ਇੱਥੇ ਜਿਹੜਾ ਇਹ ਰਾਤ ਇੱਕ ਦੋਵੇਂ ਜੀ ਬਹੁਤ ਜ਼ਿਆਦਾ ਨਾਲ ਬੱਚੇ ਆ, ਉਹਨਾਂ ਦਾ ਨੁਕਸਾਨ ਹੋਇਆ ਏ। ਉਹ ਹਸਪਤਾਲ ਹਰਫਕੇ ਦਾਖਲ ਏ, ਉਹਨਾਂ ਦਾ ਬਹੁਤ ਜ਼ਿਆਦਾ ਗੰਭੀਰ ਹੱਸਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਇੱਥੇ ਜੀ। ਇਹ ਇਹ ਨੁਕਸਾਨ ਦਾ ਘਰ ਬਣਾਇਆ, ਇੱਕ ਪੱਥਰ ਦੇ ਢੇਰ ਲਾਏ ਹੋਏ ਆ ਤੇ ਇੱਥੇ ਪੱਥਰ ਦੇ ਢੇਰ ਲਾਏ ਆ ਪਾਣੀ ਦੇ ਨਿਕਾਸ ਕਰਕੇ।
ਅੱਛਾ, ਇਹ ਲੱਗਦਾ ਨਹੀਂ ਵੀ ਇਹ ਜਿਹੜੇ ਤੁਸੀਂ ਜਿਵੇਂ ਕਹਿ ਰਹੇ ਹਾਦਸਿਆਂ ਦਾ ਕਾਰਨ ਹੈ, ਸਾਰੀ ਸੜਕ ਬਣ ਗਈ ਹੈ, ਆਹ ਥੋੜੇ ਕੁਝ ਕੁ ਦਿਨਾਂ ਤੋਂ ਪਹਿਲਾਂ ਹੀ ਬਣੀ ਹੈ, ਤੇ ਇਹ ਇਹ ਚੀਜ਼ ਨੂੰ ਛੱਡ ਦਿੱਤਾ, ਹੁਣ ਰਾਤ ਨੂੰ ਕੋਈ ਲਾਈਟਾਂ ਦਾ ਪੈਣੀਆਂ ਜਾਂ ਕੋਈ ਆਣਾ ਪਤਾ ਹੀ ਨਹੀਂ ਲੱਗੇਗਾ।
ਹਾਂਜੀ ਹਾਂਜੀ ਜੀ, ਇਹ ਇਹ ਜੀ ਛੱਡ ਦਿੱਤਾ ਜੀ। ਇਹ ਲ- ਲਾਈਟਾਂ ਦਾ ਜਿਹੜਾ ਇਹ ਜਿੰਨਾ ਪੱਥਰ ਪਿਆ ਏ, ਇਹ ਲਾਈਟਾਂ ਵੱਜਦੀਆਂ, ਇੱਥੇ ਹੋਰ ਵੀ ਕੋਈ ਨੁਕਸਾਨ ਹੋ ਸਕਦਾ ਏ। ਇਹ ਤੇ ਦੋ ਜੀ ਡਿੱਗੇ ਆ, ਕੋਈ ਹੋਰ ਵੱਡਾ ਵੀ ਹਾਦਸਾ ਹੋ ਸਕਦਾ ਏ ਇੱਥੇ ਜੀ। ਇਹਦਾ ਟੋਟਾ ਕਿਉਂ ਛੱਡਿਆ ਗਿਆ ਏ? ਇਹਦਾ ਕੋਈ ਹੱਲ ਕੱਢਿਆ ਜਾਵੇ। ਇਹ ਨੁਕਸਾਨ ਦਾ ਘਰ ਛੱਡਿਆ ਗਿਆ ਏ ਇੱਥੇ ਜੀ, ਇਹ ਪੱਥਰ ਰਾਹ ਦੇ ਵਿੱਚ ਪਿਆ ਹੋਇਆ ਹੈ।
ਇਹ ਦੇਖੋ, ਪੱਥਰ ਵੀ ਪਿਆ ਔਰ ਉਹਦਾ ਲੈਵਲ ਵੀ ਜਿਹੜਾ ਉਹ ਵੀ ਸਹੀ ਨਹੀਂ ਹੈਗਾ, ਉਹ ਵੀ ਜਿਹੜਾ ਖਰਾਬ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਨਾਲ। ਇਹ ਕਿਸ ਤਰ੍ਹਾਂ ਰਾਤ ਸੁਣਿਆ ਜੀ ਇੱਥੇ ਕੋਈ ਹਾਦਸਾ ਹੋਇਆ?
ਇੱਥੇ ਨਾ ਆਉਂਦੇ ਹੀ ਆਪਣੇ ਜੇ ਜੀ ਸਾਹਿਬ ਦੇ ਘਰ ਵਾਲੇ ਦੇ ਦੋ ਜਣੇ, ਤੇ ਅੱਗੋਂ ਲਾਈਟਾਂ ਪਈਆਂ ਤੇ ਪੱਥਰ ਸੜਕ ਰੋਡ ਦੇ ਉੱਤੇ ਪਿਆ ਸੀ ਤੇ ਇਹਦੇ ਵਿੱਚ ਅਹ, ਬਜਰੀ ਦੇ ਵਿੱਚ ਵੱਜ ਗਿਆ। ਉਹਦਾ ਨੁਕਸਾਨ ਬਹੁਤ ਹੋਇਆ, ਉਹਨੂੰ ਅਹ, ਸਤਾਈ ਟਾਂਕੇ ਲੱਗੇ ਆ, ਸਤਾਈ ਟਾਂਕੇ।
ਅਹ ਜਿਹੜੇ ਉਹਨਾਂ ਦੀ ਘਰ ਵਾਲੀ ਨੂੰ
ਹਾਂਜੀ ਹਾਂਜੀ, ਪੈਰ ਤੇ ਚੌਦਾਂ ਤੇਰਾਂ ਤੇਰਾਂ ਟਾਂਕੇ ਲੱਗੇ ਪੈਰ ਤੇ ਤੇ ਚੌਦਾਂ ਟਾਂਕੇ ਲੱਗੇ ਸਿਰ ਤੇ, ਸਿਰ ਤੇ ਟਾਂਕੇ ਲੱਗੇ ਇਹਨਾਂ ਨੂੰ।
ਵੀ ਸਿਰਫ ਆ ਪੱਥਰ ਛੱਡਣ ਕਰਕੇ।
ਬਹੁਤ ਬਹੁਤ ਲੰਬਾ ਬਹੁਤ ਪੱਥਰ ਛੱਡਣ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਜੀ। ਇਹ ਤਾਂ ਮਾਲਕ ਰੱਖ ਰੱਖ ਗਿਆ ਨਹੀਂ ਤਾਂ ਇਹਦਾ ਨੁਕਸਾਨ ਹੋ ਜਾਣਾ ਹੈਗਾ। ਇਹ ਬੜੀ ਨਾ ਬੜੀ ਬਹੁਤ ਵੱਡੀ ਇਹਨਾਂ ਦੀ ਗਲਤ ਗਲਤ ਗਲਤੀ ਇਹਨਾਂ ਦੀ।
ਤੇ ਹੁਣ ਉਹ ਜਿਹੜੇ ਹੈ ਅਹ ਉਹਨਾਂ ਦੀ ਵਾਈਫ ਹੈ, ਉਹ ਕਿੱਥੇ ਐਡਮਿਟ?
ਰੋਡ ਵਾਲਿਆਂ ਦੀ।
ਨੇੜੇ ਐਡਮਿਟ?
ਉਹ ਹਸਪੀਟਲ ਅਮਨ ਅਹ, ਅਮਨਜੀਤ, ਹਾਂਜੀ ਹਾਂਜੀ, ਅਮਨਜੀਤ ਹਸਪੀਟਲ ਬੱਚੇ ਦਾਖਲ ਹੈ ਜੀ।
ਅੱਛਾ, ਜਿਹੜਾ ਨੇੜੇ ਅਮਨ। ਅੱਛਾ, ਉੱਥੇ ਦਾਖਲ।
ਹਾਂਜੀ ਹਾਂਜੀ
ਅਹ ਕਿੱਦਾਂ ਅਹ ਕੀ ਅਹ ਰਾਤ ਹਾਦਸਾ ਹੋਇਆ, ਕੀ ਤੁਹਾਨੂੰ ਇਹਦੀ ਜਾਣਕਾਰੀ ਹੈ?
ਉਹ ਜੀ ਮੇਰਾ ਮੁੰਡਾ ਤੇ ਨੂੰਹ ਮੇਰੀ ਜਾ ਰਹੇ ਸੀ ਬਾਬੇ ਬੁੱਢਾ ਸਾਹਿਬ ਤੇ ਮੱਥਾ ਟੇਕਣ ਵਾਸਤੇ ਤੇ ਵਾਪਸੀ ਆ ਰਹੇ ਸੀ ਮੋਟਰਸਾਈਕਲ ਤੇ, ਤੇ ਜਦੋਂ ਅੱਗੋਂ ਲਾਈਟ ਵੱਜੀ ਤੇ ਇਹ ਜਿਹੜਾ ਪੱਥਰ ਸੀ ਨਾ, ਇਹ ਪੱਥਰ ਤਕਰੀਬਨ ਤੋਂ ਤਕਰੀਬਨ ਵਿਚਾਲੇ ਹੀ ਕਰ ਲਈਏ, ਇੱਕ ਸਾਈਡ ਤੇ ਵੀ ਨਹੀਂ ਜ਼ਿਆਦਾ, ਵੀ ਜਿੱਥੇ ਸਹੀ ਮਤਲਬ ਰੋਡ ਜਾਂਦਾ ਹੈ ਉੱਥੇ ਹੀ ਪੱਥਰ ਪਿਆ ਹੈ।
ਜੀ ਜੀ,
ਤੇ ਅੱਗੋਂ ਜਦੋਂ ਲਾਈਟਾਂ ਪੈਂਦੀਆਂ ਨੇ ਕੋਈ ਪਤਾ ਤਾਂ ਲੱਗਦਾ ਨਹੀਂ ਪੱਥਰ ਪਿਆ ਕਿ ਸਿੱਧਾ ਉੱਪਰ। ਮਤਲਬ ਵੀ ਜ਼ਿਆਦਾ ਹੋ ਗਿਆ।
ਜ਼ਿਆਦਾ ਹੋ ਗਿਆ।
ਹਾਂ, ਤੇ ਪੈਰ ਤੇ ਵੀ ਇੰਨਾ ਨੁਕਸਾਨ ਹੋਇਆ ਕਿ ਪੈਰ ਜਿਸ ਤਰ੍ਹਾਂ ਖਾਪਾਂ ਨਾਲ ਵੱਢਿਆ ਹੁੰਦਾ ਉਸ ਤਰ੍ਹਾਂ ਦੇ ਪੈਰ ਦੇ ਮਤਲਬ
ਹਾਂ, ਤਸਵੀਰਾਂ ਅਸੀਂ ਦੇਖੀਆਂ ਨੇ ਵੀ ਐਂ ਲੱਗਦਾ ਜਿਸ ਚੀਜ਼ ਨਾਲ ਕੱਟ ਮਾਰਿਆ ਹੁੰਦਾ।
ਹਾਂਜੀ ਹਾਂਜੀ ਆਹ ਵੇਖੋ ਨਾ, ਅੱਗੋਂ ਅੱਗੋਂ ਕਿੱਡਾ ਖੱਡਾ ਹੈ, ਇੱਧਰ ਪੱਥਰ ਪਿਆ, ਪਰਲੇ ਬਣੇ ਪੱਥਰ ਪਿਆ ਹੈ, ਵਿੱਚ ਵਿੱਚ ਖੱਡਾ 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 ਕੱਢਿਆ ਹੈ।
ਕੱਟ ਮਾਰਿਆ। ਹਾਂ,
ਤੇ ਇਹਦੇ ਵਿੱਚ ਤਾਂ ਬੰਦੇ ਦੇ ਉਂਝ ਵੀ ਡਿੱਗ ਪਵੇ ਨਾ ਖੜਾ ਖੜਾ ਵੀ, ਤਾਂ ਵੀ ਨੁਕਸਾਨ ਹੋ ਸਕਦਾ ਹੈ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਕਰਦੇ ਆ ਵੀ ਇਹ ਵੀ ਜਿਹੜੇ ਜਿਹੜੇ ਗਲਤ ਕੰਮ ਨੇ, ਜਿਹੜੇ ਮਤਲਬ ਵੀ ਸੜਕ ਤੇ ਬਣਾਉਣ ਲੱਗਾ ਬਜਰੀ ਵਿਚਾਲੇ ਸੁੱਟੀ ਜਾਂਦੀ ਏ, ਉਹਦੇ ਵਿੱਚ ਬਾਕੀ ਤਾਂ ਸਾਡਾ ਐਡਾ ਵੱਡਾ ਨੁਕਸਾਨ ਹੋ ਗਿਆ। ਤਕਰੀਬਨ ਹੁਣ ਪਤਾ ਨਹੀਂ ਸਾਨੂੰ ਛੁੱਟੀ ਕਦੋਂ ਦਿੰਦੇ ਆ, ਡਾਕਟਰ ਕਦੋਂ ਤੱਕ ਠੀਕ ਹੁੰਦਾ ਹੈ, ਕਿੰਨਾ ਹੀ ਮਤਲਬ ਖਰਚਾ ਹੁੰਦਾ, ਕੀ ਪਤਾ ਸਾਡਾ ਦਸ ਹਜ਼ਾਰ ਹੁੰਦਾ ਕਿ ਪੰਜਾਹ ਹਜ਼ਾਰ ਹੁੰਦਾ ਕਿ ਲੱਖ ਹੁੰਦਾ। ਠੀਕ ਹੈ ਨਾ?
ਚਲੋ ਪੈਸਾ ਤਾਂ ਜਿਹੜਾ ਲੱਗਣਾ ਸੋ ਲੱਗਣਾ ਹੀ ਹੈ, ਲੇਕਿਨ ਸਰੀਰ ਵੀ ਨੁਕਸਾਨ, ਦੁੱਖ ਵੀ ਹੋਇਆ।
ਹਾਂ, ਨੁਕਸਾਨ ਜ਼ਿਆਦਾ ਹੋਇਆ। ਹਾਂਜੀ ਹਾਂਜੀ।
ਦੁੱਖ ਵੀ ਹੋਇਆ, ਸਰੀਰ ਨੂੰ ਵੀ ਦੁੱਖ ਹੋਇਆ। ਬੱਚੇ ਹੁਣ ਅਹ, ਤਿੰਨ ਗੁੱਡੀਆਂ ਹੈ ਜੀ ਸਾਹਿਬ ਦੀ। ਅੱਛਾ, ਛੋਟੇ ਛੋਟੇ ਬੱਚੇ ਨੇ, ਤਿੰਨੇ ਗੁੱਡੀਆਂ ਨੇ, ਸਾਰੀ ਰਾਤ ਉਹ ਰੋਈ ਗਈਆਂ ਉੱਥੇ। ਮਤਲਬ ਮੰਮੀ ਕੋਲ ਜਾਣਾ ਨਾ, ਉਹ ਇੱਥੇ ਆਉਣ ਜੋਗੇ, ਫਿਰ ਰਸਤਾ ਬੜਾ ਖਰਾਬ ਹੈ, ਆ ਵੀ ਨਹੀਂ ਸਕਦੇ ਸੀ ਛੇਤੀ। ਇਸ ਵਜ੍ਹਾ ਕਰਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਵੀ ਇਸ ਚੀਜ਼ ਬਾਰੇ ਗੌਰ ਕੀਤੀ ਜਾਵੇ। ਇਹਨਾਂ ਨੂੰ, ਜਿਨ੍ਹਾਂ ਠੇਕੇਦਾਰਾਂ ਨੇ, ਜਿਹੜੇ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਕੋਈ ਇਸ ਤਰ੍ਹਾਂ ਡਾਂਟਿਆ ਜਾਵੇ ਵੀ ਤੁਸੀਂ ਇਸ ਤਰ੍ਹਾਂ ਦਾ ਕੰਮ ਨਾ ਕਰਿਆ ਕਰੋ, ਕਿਉਂਕਿ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਠੀਕ ਹੈ।
ਹਾਂ, ਇੱਕ ਬੜੀ ਵੱਡੀ ਗੱਲ ਹੈ ਕਿ ਜਦੋਂ ਸੜਕ ਬਣਦੀ ਹੈ, ਸੜਕ ਬਣਦੀ ਦੇ ਵਿੱਚ ਡਿਊਟੀਆਂ ਹੁੰਦੀਆਂ ਨੇ ਜਈ ਦੀਆਂ, ਜਿਹੜੇ ਕਿ ਇੰਜੀਨੀਅਰ ਹੁੰਦੇ ਆ, ਐਸਡੀਓ ਦੀਆਂ ਡਿਊਟੀਆਂ ਹੁੰਦੀਆਂ ਨੇ, ਐਕਸੀਅਨ ਦੀ ਡਿਊਟੀ ਹੁੰਦੀ ਕਿ ਸੜਕ ਦੀ ਜਾਂਚ ਕੀਤੀ ਜਾਵੇ ਬਣਦੇ ਦੌਰਾਨ। ਕੀ ਉਹਨਾਂ ਅਧਿਕਾਰੀਆਂ ਨੂੰ ਇਹ ਚੀਜ਼ਾਂ ਸਮਝ ਨਹੀਂ ਆਈਆਂ? ਕੋਈ ਐਸਡੀਓ, ਜਈ, ਐਕਸੀਅਨ ਨੂੰ ਇਹ ਚੀਜ਼ ਸਮਝ ਨਹੀਂ ਆਈ ਵੀ ਆਖਰ ਇਹ ਟੋਟਾ ਕਿਉਂ ਛੱਡਿਆ ਗਿਆ ਹੈ, ਕੱਲ ਨੂੰ ਕੋਈ ਹਾਦਸੇ ਦਾ ਕਾਰਨ ਬਣ ਸਕਦਾ ਹੈ? ਇਹ ਚੀਜ਼ ਉਹਨਾਂ ਦੇ ਧਿਆਨ 'ਚ ਕਿਉਂ ਨਹੀਂ ਆਈ? ਜਾਂ ਇਹਦਾ ਮਤਲਬ ਇਹ ਹੈ ਕਿ ਸਿਰਫ ਏਸੀ ਕਮਰਿਆਂ ਦੇ ਵਿੱਚ ਬੈਠੇ ਹੀ ਆਪਣੇ ਜਿਹੜੀ ਕਾਗਜ਼ੀ ਕਾਰਵਾਈਆਂ ਜਿਹੜੀਆਂ ਉਹ ਪੂਰੀਆਂ ਕਰ ਦਿੱਤੀਆਂ ਜਾਂਦੀਆਂ ਨੇ ਔਰ ਸੜਕ ਦੇ ਉੱਪਰ ਨਹੀਂ ਉਤਰਿਆ ਜਾਂਦਾ। ਅਗਰ ਉਹ ਮੌਕੇ ਦੇ ਅਧਿਕਾਰੀ ਆਏ ਹੁੰਦੇ ਤਾਂ ਇਹ ਚੀਜ਼ਾਂ ਜਿਹੜੀਆਂ ਅੱਜ ਇਸ ਤਰ੍ਹਾਂ ਨੇ ਹਾਲਾਤ ਉਹ ਨਾ ਹੁੰਦੇ। ਇਸੇ ਲਈ ਕਹਿੰਦੇ ਆ ਕਿ ਸਰਕਾਰੀ ਜਿਹੜੇ ਕੰਮ ਨੇ, ਲੋਕ ਕਿਉਂ ਉਹਨਾਂ ਤੋਂ ਖਫਾ ਹੋ ਜਾਂਦੇ ਨੇ ਕਿ ਸਰਕਾਰੀ ਕੰਮ ਅਧੂਰੇ ਰਹਿ ਜਾਂਦੇ ਨੇ, ਉਹ ਪੂਰੇ ਨਹੀਂ ਹੁੰਦੇ ਔਰ ਆ ਇਸ ਤਰ੍ਹਾਂ ਹੀ ਹਾਦਸੇ ਦਾ ਕਾਰਨ ਬਣ ਜਾਂਦੇ ਆ। ਰਾਤ ਨੂੰ ਆਂਦੇ ਹੋਏ ਇੱਕ ਨਹੀਂ, ਸੁਣਨ ਚ ਆਇਆ ਵੀ ਲੋਕਾਂ ਦੇ ਦੱਸਣ ਦੇ ਮੁਤਾਬਿਕ ਹੋਰ ਵੀ ਹਾਦਸੇ ਇਹਦੇ ਨਾਲ ਹੋਏ ਨੇ। ਇਹ ਰਾਤ ਤਾਂ ਚਲੋ ਜਿਹੜਾ ਮਾਮਲਾ ਹੈਗਾ ਸੋ ਹੈਗਾ, ਇਸ ਤੋਂ ਪਹਿਲਾਂ ਵੀ ਜਿਹੜਾ ਉਹ ਹਾਦਸੇ ਜਿਹੜੇ ਉਹ ਹੋਏ ਨੇ। ਪਰ ਜਿਹੜੇ ਸੜਕ ਬਣਾਉਣ ਵਾਲੇ ਠੇਕੇਦਾਰ ਹੈ ਔਰ ਨਾਲ ਅਧਿਕਾਰੀ, ਉਹਨਾਂ ਨੂੰ ਚਾਹੀਦਾ ਵੀ ਜਿਹੜੀ ਇਹ ਸੜਕ ਬਣਦੀ ਹੈ ਉਹਦੇ ਨਾਲ ਨਾਲ ਇਹਦੀ ਜਿਹੜੀ ਹੈ ਪੂਰਬ ਕਰ ਦਿੱਤਾ ਜਾਵੇ, ਤਾਂ ਕਿ ਕਮ ਸੇ ਕਮ ਹੋਰ ਨਹੀਂ ਤੇ ਪੱਧਰ ਹੀ ਕਰ ਦਿੰਦੇ ਵੀ ਅਗਰ ਮੋਟਰਸਾਈਕਲ ਜੇ ਜਾਂਦਾ ਤਾਂ ਆਪਣੀ ਸਾਈਡ ਤੋਂ ਜਾ ਸਕਦਾ। ਤੁਸੀਂ ਦੇਖੋ ਉੱਥੋਂ ਸੜਕ ਕੱਟ ਮਾਰਿਆ ਹੋਇਆ, ਕਿੱਡਾ ਵੱਡਾ ਕੱਟ ਹੈ। ਤੁਸੀਂ ਦੇਖੋ ਨਾਲਾ ਕਿੱਥੇ ਹੈ ਔਰ ਸੜਕ ਕਿੱਥੇ ਹੈ। ਕੱਟ ਮਾਰ ਕੇ ਉੱਤੋਂ ਰਾਤ ਨੂੰ ਜੇ ਕੋਈ ਬੰਦਾ ਆਂਦਾ ਹੋਏਗਾ, ਉਹਨਾਂ ਦੇ ਧਿਆਨ 'ਚ ਵੀ ਨਹੀਂ ਆਣਾ ਜੇ ਅੱਗੋਂ ਜਿਵੇਂ ਲਾਈਟ ਪੈਂਦੀ, ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਵੀ ਅੱਗੋਂ ਲਾਈਟ ਪੈ ਗਈ, ਔਰ ਲਾਈਟ ਪੈਣ ਨਾਲ ਅੱਗੇ ਕੀ ਹੁੰਦਾ ਕਿਸੇ ਨੂੰ ਪਤਾ ਹੀ ਨਹੀਂ ਚੱਲਦਾ। ਆਪਾਂ ਵੀ ਸੜਕਾਂ ਤੇ ਜਾਂਦੇ ਹੀ ਆ, ਰਾਤ ਨੂੰ ਸਫ਼ਰ ਕਰਦੇ, ਆਪਾਂ ਨੂੰ ਪਤਾ ਹੈਗਾ। ਪਰ ਅਧਿਕਾਰੀਆਂ ਨੂੰ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ। ਬੜੀ ਅਣਗਹਿਲੀ ਹੈ ਇਸ ਚੀਜ਼ ਦੇ ਉੱਪਰ ਔਰ ਜਿਹੜੀ ਸੜਕ ਹੈ ਇਹਦਾ ਲੈਵਲ ਵੀ ਠੀਕ ਨਹੀਂ ਹੈ, ਜੰਪ ਮਾਰਦੀ ਹੈ ਇਹ ਸੜਕ। ਜਦੋਂ ਕੋਈ ਗੱਡੀ ਤੇ ਆਂਦਾ ਪਤਾ ਲੱਗਦਾ ਜੰਪ ਮਾਰਦੀ ਹੈ, ਉਹ ਵੀ ਕੋਈ ਹਾਦਸੇ ਦਾ ਕਾਰਨ ਬਣ ਸਕਦੀ ਹੈ। ਇਸ ਤੋਂ ਪਹਿਲਾਂ ਕਿ ਆਪਾਂ ਬਾਅਦ ਦੇ ਵਿੱਚ ਉਹਦੇ ਮੁਆਵਜ਼ੇ ਦਈਏ ਜਾਂ ਉਹਨਾਂ ਦੇ ਉੱਪਰ ਗੱਲਾਂ ਕਰੀਏ, ਅਫਸੋਸ ਕਰੀਏ, ਸਮਾਂ ਰਹਿੰਦੇ ਪਹਿਲੇ ਹੀ ਇਸ ਚੀਜ਼ ਨੂੰ ਠੱਲ ਪਾ ਲੈਣੀ ਚਾਹੀਦੀ ਹੈ।